ਹਾਂਜੀ ਬਹਾਂ ਹਿਰੇ ਉਹ ਚੰਗਾ ਹੈ ਉਹਦੀ ਕੋਲ ਟਾਈਮ ਦਾ ਫੁੱਤਰ ਕੱਪ ਲਾ ਦੇ ਜੀ ਵੇਖ ਸਕਦੇ ਹੋ ਵਰਸ਼ਨ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਰਿਹਾ ਗੱਡੀ ਦੇ ਵਿੱਚ ਬੈਠ ਗਏ ਨੇ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਪੁਲਿਸ ਜੜੀਆ ਵਰਸ਼ਨ ਦੇ ਲਈ ਰੈਡੀ ਨਹੀਂ ਹੈ ਤੁਹਾਡੇ ਸਾਹਮਣੇ ਵਿਖਾ ਰਹੇ ਹਾਂ ਪੁਲਿਸ ਜੜੀਆ ਬਿਨਾਂ ਬਕਨ ਦਿੱਤੇ ਹੀ ਈਐਮਸੀ ਹਸਪੀਟਲ ਹੈ ਜਿੱਥੇ ਕਿ ਪੇਸ਼ੈਂਟ ਐਡਮਿਟ ਕੀ ਜਿੰਨੂ ਗੋਲੀ ਵਰਤੀ ਹੈ ਤੇ ਬੋਲੇ ਸੀ ਨਾ ਵਰਸੰਤ ਤੇਰੀ ਅਧਰੋਂ ਜਾ ਰਹੀ ਹੈ। ਸਾਰਾ ਤੇ ਆਇਓ ਕੀ ਮਸਲਾ ਹੈ ਸਾਰਾ ਇਹ। ਜੇਰਾ ਨਾ ਕੰਡੀਸ਼ਨ ਹੈ ਨਾਸਰ ਜਾਨ ਵਾਲਾ ਸਾਹ ਸਾਹ ਸੁਪਟਿਆ ਹੈ। ਸਾਡੇ ਕੋਈ ਰਾਤੀ 7-8 ਵਜੇ ਦੇ ਲਗਭਗ ਗੋਲੀ ਚੱਲ ਗਈ ਆ। ਸਾਡੇ ਮੌਜੂਦਾ ਸਰਪੰਚਾ ਸ਼ਮਸ਼ੇਰ ਸਿੰਘ ਉਸ ਦੇ ਉੱਤੇ ਇੱਕ ਲਾਗੇ ਹੀ ਗਵਾਂਢੀ ਆ ਨਰਨਵੀਰ ਸਿੰਘ ਰਿੱਪੀ ਉਹਨੇ ਗੋਲੀ ਚਲਾ ਦਿੱਤੀ ਹੈ ਇਹ ਗੱਡੀ ਆਪਣੇ ਗੈਰੇਜ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਨਾਲ ਇਹਦੇ ਸਰਿੰਦਰ ਕੁਮਾਰ ਸੋਨੂ ਇਹਦਾ ਕੋਈ ਮੁਲਾਜ਼ਮਾ ਨਾਲ ਸਰਪੰਚ ਦਾ ਤੇ ਉਹ ਗੱਡੀ ਲਾ ਕੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨੇ ਆਪਣੇ ਗੇਟ ਦੇ ਵਿੱਚ ਗੇਰ ਦੀ ਓਟ ਲੈ ਕੇ ਇਹਨਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਦੇ ਮਾਰੀਆਂ ਤੇ ਜੋ ਇਹਨਾਂ ਦੇ ਦੋਹਾਂ ਤੇ ਗੋਲੀਆਂ ਲੱਗੀਆਂ ਸਰਪੰਚ ਦੇ ਗੋਲੀ ਵੀ ਫੇਰ ਦੇ ਵਿੱਚ ਲੱਗੀ ਆ ਤੇ ਜਿਹੜਾ ਸੋਨੂ ਹੀ ਮੁੰਡਾ ਉਹਦੇ ਵੀ ਮੋਢੇ ਦੇ ਵਿੱਚ ਇੱਥੇ ਗਰਦਨ ਦੇ ਉੱਤੇ ਗੋਲੀ ਲੱਗੀ ਆ ਅਜੇ ਖਤਰੇ ਦੇ ਵਿੱਚ ਹੀ ਆ ਹਸਪੀਟਲ ਜਿੱਥੇ ਕੱਕੜਾ ਹਸਪੀਟਲ ਦੇ ਦਾਖਲਿਆ ਆਪਰੇਸ਼ਨ ਹੁਣਾਵਾ ਅਗਲੇ ਜੋ ਅੱਗੋ ਜੋ ਅਪਡੇਟ ਆ ਉਹ ਡਾਕਟਰ ਸਾਹਿਬ ਦੱਸਣਗੇ ਕੀ ਰੰਜਿਸ਼ ਕੀ ਜੀ ਕਿਹੜੀ ਗੱਲੋਂ ਗੋਲੀਆਂ ਮਾਰੀਆਂ ਰੰਜਿਸ਼ ਜੀ ਇਹਨਾਂ ਦੀ ਕੋਈ ਨਹੀਂ ਕੋਈ ਜ਼ਮੀਨਦਾਰੀ ਝਗੜਾ ਕੋਈ ਗੱਲ ਨਹੀਂ ਆ ਪੰਚਾਇਤੀ ਚੌਂਕ ਤੋਂ ਹੀ ਇਹ ਮੁੰਡਾ ਜਿਹੜਾ ਇਹਨੂੰ ਸਾੜੇ ਪਿੰਡ ਨੇ ਸਰਪੰ ਉਹ ਇਹਦੀ ਸਰਪੰਚੀ ਤੋਂ ਜੜਿਆ ਫਿਰਦਾ ਹੈਗਾ ਵੀ ਇਹਨੂੰ ਨਹੀਂ ਬੰਨ ਦੇਣਾ ਤੇ ਬਸ ਇਹ ਸਰਪੰਚੀ ਦੀ ਰੰਜਿਸ਼ ਤੋਂ ਹੀ ਇਹ ਸਾਰਾ ਉਹਨੇ ਨਜਾਇਜ਼ ਧੋਖੇ ਨਾਲ ਹੀ ਇਹਦੇ ਤੇ ਬੋਲੀ ਚਲਾਈ ਆ ਸਰ ਪੁਲਿਸ ਕੰਪਲੇਂਟ ਕੀਤੀ ਗਈ ਹੈ ਪੁਲਿਸ ਕੰਪਲੇਟ ਰਾਤ ਹੀ ਕਰ ਦਿੱਤੀ ਸੀ ਮੈਡਮ ਰਾਤ ਪੁਲਿਸ ਮੁਲਾਜ਼ਮ ਆਏ ਉਹਨਾਂ ਮੌਕਾ ਸਾਰਾ ਵੇਖਿਆ ਵਾ ਸਾਰੀ ਪਿੰਡ ਦੀ ਪੰਚਾਇਤ ਨੇ ਹੋਰ ਮੋਹਰ ਬੰਗਾਂ ਨੇ ਮੌਕਾ ਦਿਖਾਇਆ ਵਾ ਤੇ ਰਾਤ ਹੀ ਇਹਨੂੰ ਸਰਕਾਰੀ ਹਸਪੀਟਲ ਬਟਾੜੇ ਲਿਜਾਇਆ ਗਿਆ ਫਿਰ ਉੱਥੋਂ ਰੈਫਰ ਕਰ ਦਿੱਤਾ ਇੱਥੇ ਔਰਸਰ ਆ ਗਿਆ ਹੂੰ ਹੂੰ ਤੇ ਹੁਣੇ ਪੁਲਿਸ ਮੁਲਾਜ਼ਮ ਆਏ ਉਹਨਾਂ ਦੇ ਬਿਆਨ ਵੀ ਲੈਣਗੇ ਜੋ ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਹੋਏਗੀ ਨਾ ਸੀਸੀਟੀਵੀ ਸਰ ਉੱਥੇ ਇਹਨਾਂ ਦੇ ਆਪਣੇ ਵੀ ਉਹਦੇ ਰਣਵੀਰ ਸਿੰਘ ਦੇ ਗੇਟ ਤੇ ਵੀ ਹੈਗੇ ਆ ਕੈਮਰੇ ਲੱਗੇ ਤੇ ਜਿਹੜਾ ਛਮਸ਼ੀਰ ਸਿੰਘ ਸਰਪੰਚਾ ਮੌਜੂਦਾ ਉਹਦੇ ਵੀ ਗੇਟ ਤੇ ਜਿੱਥੇ ਉਹਦੀ ਗੈਰੇਜ ਆ ਉੱਥੇ ਕੈਮਰੇ ਲੱਗੇ ਆ ਉਹਦੇ ਵਿੱਚ ਫੋਟੋਜ਼ ਮਿਲ ਜਾਣਗੀਆਂ ਕਿੰਨੇ ਲੋਕ ਜਿਹੜੇ ਜ਼ਖਮੀ ਹੋਏ ਨੇ ਉਹਦਾ ਕੰਮ ਦੋ ਬੰਦੇ ਹੋਏ ਆ ਜੀ ਦੋ ਬੰਦੇ ਦੋਵੇਂ ਡੇਂਜਰਸ ਆ ਉਹਨਾਂ ਦੇ ਗੋਲੀਆਂ ਲੱਗੀਆਂ ਪੇਟ ਦੇ ਵਿੱਚ ਉਹਦੇ ਹੀ ਲੱਗੀ ਆ ਜਿਹੜੀ ਫਾਇਰਿੰਗ ਹੋਈ ਆ ਕਿੰਨੇ ਫਾਇਰ ਕੀਤੇ ਗਏ ਨੇ ਫਾਇਰ ਤੇ ਜੀ ਉਹਦੇ ਕੋਲ ਜਿਹੜਾ ਵੀ ਪਿਸਟਲ ਆ ਉਹਨੇ ਪੂਰਾ ਖਾਲੀ ਕਰ ਦਿੱਤਾ 6-7 ਫਾਇਰ ਕੀਤੇ ਆ ਜਦੋਂ ਉਹਦੇ ਗੋਲੀਆਂ ਮੋਗੀਆਂ ਫੇਰ ਵੀ ਉਹਨੇ ਇੱਕ ਜਿਹੜਾ ਸੋਨੂ ਨਾਂ ਦਾ ਮੁੰਡਾ ਉਹਦੀ ਪੂਕੜੀ ਤੇ ਰੱਖ ਕੇ ਫੇਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਦਾ ਉਹਦੀ ਗੋਲੀਆਂ ਖਤਮ ਹੋ ਗਈਆਂ ਫੇਰ ਨਹੀਂ ਚੱਲੀਆਂ ਤੇ ਫੇਰ ਉਹ ਉਹਨੂੰ ਧੱਕਾ ਮਾਰ ਕੇ ਸੁੱਟ ਕੇ ਤੇ ਆਪ ਭੱਜ ਗਿਆ ਨਿਕਲ ਗਿਆ ਕਿਹੜਾ ਥੀ ਕਿੰਨੇ ਵਜੇ ਹੋਇਆ ਜੀ ਹੇ ਜੀ ਲਗਭਗ 8 ਕਲਾ ਟਾਈਮ ਹੋਣਾ ਮੇਰੇ ਖਿਆਲ ਅੱਠ ਸਵਾ ਅੱਠ ਦਾ ਹੋਵੇਗਾ ਇੱਥੇ ਜੇ ਲਗਭਗ 8:08 ਹਾਂਜੀ ਕੋਈ ਪੋਲਿਟਿਕਲ ਜਿਹੜੀ ਰੰਜਿਸ਼ ਹੈਗੀ ਹੈ ਜੀ ਕੋਈ ਪੋਲਿਟਿਕਲ ਹੀ ਹੈ ਪੋਲਿਟਿਕਲ ਹੋਈ ਆ ਸਰਪੰਚੀ ਦੀ ਆ ਜਿਆਦਾ ਕੋਈ ਉਦਾਂ ਵੀ ਨਿੱਕੀ ਮੋਟੀ ਗੱਲ ਤੋਂ ਵੀ ਚਲੋ ਆਪਣਾ ਮੁੰਡਾ ਕਾਰੋਬਾਰ ਕਰਦਾ ਸੀ ਕਿ ਹੁਣ ਮਾੜੀ ਚੰਗੀ ਨਹੀਂ ਆਂਦਾ ਪਰ ਇਹ ਨਜਾਇਜ਼ ਜੀ ਉਹਨੂੰ ਇਹ ਗਾਲਾਂ ਕੱਢੀਆਂ ਪਹਿਲਾਂ ਉਹਨੇ ਜਦੋਂ ਗਾਲਾਂ ਕੱਢੀਆਂ ਮੈਨੂੰ ਇਹਨੂੰ ਸਰਪੰਚ ਨੂੰ ਇਹਨੇ ਗਾਲਾਂ ਕੱਢੀਆਂ ਨੇ ਮੈਨੂੰ ਉਸੇ ਵੇਲੇ ਫੋਨ ਕੀਤਾ ਵਾ ਅੱਧਾ ਘੰਟਾ ਪਹਿਲਾਂ ਤੇ ਮੈਨੂੰ ਕਹਿੰਦਾ ਚਾਚਾ ਜੀ ਇਹਨੇ ਮੈਨੂੰ ਨਿਆਜ਼ ਗਾਲਾਂ ਕੱਢੀਆਂ ਮੈਂ ਉਹਦੇ ਜਿੰਨੇ ਗੋਲੀ ਚਲਾਈ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ ਦਾਬਾਰ ਸਿੰਘ ਜੀ ਇਹਨੂੰ ਸਮਝਾਓ ਨਾ ਕਰੋ ਇਦਾਂ ਲੜਾਈ ਝਗੜਾ ਵਧੂਗਾ ਕਿਹੜੀ ਗੱਲੋਂ ਗਾਲਾਂ ਕੱਢਦਾ ਵਾ ਕਹਿੰਦਾ ਮੈਂ ਇਹਨੂੰ ਸਮਝਾਉਣਾ ਕੋਈ ਨਹੀਂ ਮੈਂ ਨਿਆਜ਼ ਕਰਦਾ ਵਾ ਇਹਨੂੰ ਮੈਂ ਸਮਝਾ ਲੈਣਾ ਕੋਈ ਤੇ ਮੈਂ ਕਿਹਾ ਉਹਨੇ ਗੱਡੀ ਲਾਉਣ ਆਉਣਾ ਉੱਥੇ ਉਹ ਕਹਿੰਦਾ ਮੈਂ ਗੱਡੀ ਲਾ ਕੇ ਘਰ ਨੂੰ ਜਾਣਾ ਮੈਂ ਨਿਆਜ਼ ਨਾ ਮੇਰੇ ਗੱਲ ਪਰੇ ਹੁਣ ਕੀ ਕਾਰਵਾਈ ਕੀ ਮੰਗ ਕਰਦੇ ਹੁਣ ਕਾਰਵਾਈ ਦੀ ਵੇਖੋ ਜੀ ਉਹ ਪਰਿਵਾਰ ਤੇ ਸਾਰਾ ਮੰਗ ਇਹੋ ਹੀ ਕਰਦਾ ਵਾ ਇੱਥੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ ਬੰਦੀ ਕਾਰਵਾਈ ਕੀਤੀ ਜਾਵੇ ਠਖਾ ਆਇਆ ਨਿਆਂਜ ਉਹਦਾ 24 ਘੰਟੇ ਦਾ ਰਸਤਾ ਵਾ ਕਾਰੋਬਾਰੀ ਬੰਦਾ ਉਹਨੇ ਰਾਤ ਭਰਾਤ ਉਹਨੇ ਆਪਣੇ ਕੰਮ ਕਰਦੇ ਜਾਣਾ ਆਉਣਾ ਵਾ ਤੇ ਸਾਰੀ ਪੰਚਾਇਤ ਦੀ ਸਾਰੇ ਪਿੰਡ ਦੀ ਇਹ ਮੰਗਿਆ ਜੀ ਤੇ ਕਾਨੂੰਨੀ ਕਾਰਵਾਈ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਅੱਗੇ ਤੋਂ ਇਹੋ ਜੀ ਕੋਈ ਗਲਤੀ ਪਿੰਡ ਦੇ ਵਿੱਚ ਨਾ ਹੋਵੇ ਅਸਲਾ ਲਾਇਸੈਂਸੀ ਹੈ ਵੇਖੋ ਜੀ ਇਹ ਲਾਇਸੈਂਸੀ ਅਸਲਾ ਵੀ ਹੈਗਾ ਹੁਣ ਦੂਜੇ ਦਾ ਪਤਾ ਨਹੀਂਗਾ ਕਾਫੀ ਲਈ ਫਿਰਦਾ ਵਾ ਗਨ ਪਿਸਟਲਰ ਵਾਲ ਵਾਲਾ ਪਤਾ ਨਹੀਂ ਹੁਣ ਤੇ ਪੁਲਿਸ ਇਨਕੁਆਇਰੀ ਕਰੂਗੀ ਤੇ ਦੱਸੂਗੀ ਅਸਲੀ ਆ ਕਿ ਨਕਲੀ ਉਹ ਸਾਨੂੰ ਨਹੀਂ ਇਹਦੇ ਬਾਰੇ ਪੁਲਿਸ ਕੋਈ ਬਿਆਨ ਲੈਣ ਆਈ ਹਸਪੀਟਲ ਦੇ ਵਿੱਚ ਪੁਲਿਸ ਆਈ ਹੈ ਜੀ ਇੱਥੇ ਹਸਪੀਟਲ ਤੇ ਪੁਲਿਸ ਮਜੂਦ ਆ ਉਹ ਬਿਆਨ ਜਿਹੜੇ ਅੰਦਰ ਲੈ ਰਹੇ ਅਸੀਂ ਦੁਬਾਰ ਬੈਠੇ ਆ ਠੀਕ ਹਾਂਜੀ ਅ ਅੱਜ ਕੀ ਨਾਮ ਜੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਕੀ ਮਸਲਾ ਹੋਇਆ ਹੈ ਹਾਂਜੀ ਮੈਂ ਮੇਰਾ ਨਾਮ ਸਰਦਾਰ ਸ਼ਮਸ਼ੀਰ ਸਿੰਘ ਪਿੰਡ ਨਾਸਕਾਂ ਦਾ ਰਹਿਣ ਵਾਲਾ ਹਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਜੀਤ ਸਿੰਘ ਰਿਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਆਇਸੀ ਪਹਿਲਾਂ ਤੁਨੂ ਸਾਹਿਬ ਦੀ ਪਾਰਟੀ ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਦੀ ਮੈਂ ਸਰਪੰਚ ਬਣ ਗਿਆ ਮੌਜੂਦਾ ਸਰਪੰਚਾ ਹੁਣ ਇਸ ਟਾਈਮ ਤੇ ਤੇ ਉਹਦੀ ਮੇਰੇ ਨਾਲ ਰੰਜਿਸ਼ ਵਧ ਗਈ ਕਿ ਉਹ ਮੈਨੂੰ ਆਂਦੇ ਜਾਂਦੇ ਜਦੋਂ ਮੰਨ ਲਓ ਗੱਡੀ ਜੇ ਕਰਨੀ ਜਾਂ ਕੋਈ ਸਕੂਟੀ ਵਗੈਰਾ ਉਹਨੇ ਕੋਈ ਨਾ ਕੋਈ ਵਾਦਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਤੇ ਗੱਲ ਇਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੈਨੂੰ ਸਿੱਧੇ ਫਰਮਾਇਆ ਕਿ ਕਿੰਨਾ ਕੋਈ ਮਤਲਿਆ ਤੇ ਤੁਮ ਦੀ ਗੱਲ ਆ ਇਹ ਕੱਲ ਅ ਸਵਾ 8 ਵਜੇ ਦੀ ਗੱਲ ਆ ਸ਼ਾਮ ਦੀ ਉਹਨੇ ਉਹਦੇ ਨਾਲ ਥੋੜਾ ਜਿਹਾ ਗਾਲ ਮੰਦਾ ਹੋਇਆ ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਗਾਲਾਂ ਛਿੜੀਆਂ ਤੇ ਫਿਰ ਉਹਨੇ ਮੈਂ ਗਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਆ। ਉਹਨੇ ਗੇਟ ਦੇ ਅੱਗੇ ਖਲੋ ਕੇ ਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਚੁਕਾ ਕੇ। ਕਿੰਨੀਆਂ ਗੋਲੀਆਂ ਚੁਕਾਈ? ਇੱਕ ਗੋਲੀ ਦੱਸ ਦਿਓ ਉਦਾਂ ਦੱਸ। ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ। ਤੇ ਨਾਲ ਦਾ ਜਿਹੜਾ ਬੰਦਾ ਵਾ ਉਹਦੇ ਰਾਈਟ ਸਾਈਡ ਮੋਢੇ ਤੇ ਉੱਤੇ ਲੱਗੀ ਹੋਈ ਹੈ। ਉਹ ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚੱਲ ਗਈ ਹੋਈ ਹੈ। ਕੀ ਉਹਨੇ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ? ਹਾਂ ਜੀ ਪੁਲਸਾਈ ਆ ਪਰਚਾ ਕੱਟ ਕੇ ਲਾ ਗਈ ਹੈ। ਪਿੰਡ ਦਾ ਨਾਮ ਅਸਲ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਬਿਆਨ ਲੈਟਾ ਦੇ। ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਅੱਗੇ ਕਾਰਵਾਈ ਕਰਦੇ ਆ। ਜੀ ਅਸ਼ਵਾਸਨ ਦੀ ਦਵਾਈ ਆ। ਉਹ ਤਾਂ ਕਹਿੰਦੇ ਆ ਕਿ ਪੂਰਾ ਤੁਹਾਨੂੰ ਇਨਸਾਫ ਨਹੀਂ ਆ। ਇਹ ਇਸ ਤਿੱਕੇ ਦਾ ਤੁਸੀਂ ਕਹਿ ਰਹੇ ਹੋ ਕਿ ਭੰਨੂ ਸਾਹਿਬ ਉਹ ਵੀ ਆਮ ਆਦਮੀ ਪਾਰਟੀ ਦੇ ਉਹ ਦੋ ਥੜੇ ਚੱਲਦੇ ਨੇ ਤੇ ਥੜੇ ਹੀ ਸਾਰੇ ਇਹ ਕਹਿ ਸਕਦੇ ਆ ਕਿ ਆਪਣਾ ਹੁੰਦਾ ਹੈ ਕੀ ਆਪਣੀ ਮਾਨਮਤ ਦੇ ਨਾਲ ਹੀ ਇੱਕ ਪਾਸੇ ਤੁਹਾਡਾ ਬਣਾਣਾ ਕਿਤੇ ਇੱਕ ਪਾਸੇ ਹੋਇਆ ਹੈ ਕਿ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ ਉਹ ਸਾਰਾ ਮੇਰੇ ਪਿੱਛੇ ਹੀ ਆ ਠੀਕ ਹੈ ਹੈ ਪਾਰਟੀ ਦਾ ਆਪ ਇੱਕੋ ਪਾਰਟੀ ਹਾਂਜੀ ਇੱਕੋ ਪਾਰਟੀ ਦਾ ਇਹਨੂੰ ਕਹਿੰਦੇ ਨਹੀਂ ਬਣਾਇਆ ਜਿਹੜੀ ਤੁਹਾਡੇ ਨਾਲ ਤੇ ਨਾਲ ਬੋਲੀ ਵੱਜੀ ਹੈ ਉਹ ਤੁਹਾਡੇ ਕੀ ਲੱਗਦੇ ਨੇ ਮੇਰਾ ਭਰਾ ਆਈ ਆ ਹਾਂਜੀ ਹਾਂਜੀ ਮੇਰਾ ਗਵਾਂਢੀ ਆ ਮੇਰਾ ਭਰਾ ਆ ਹੁਣ ਮੰਨਤੀ ਕਰਦੇ ਹੁਣ ਮੰਗੇ ਇਹ ਕਰਦੇ ਆ ਕਿ ਇਹਨਾਂ ਤਿੰਨਾਂ ਜਣਿਆਂ ਨੂੰ ਵਾਅਦ ਤੋਂ ਵਾਅਦ ਸਜਾ ਦੇਣਗੇ ਟੈਨ ਗਿਆਨੇ ਕੋਲ ਇੱਕ ਇਹਦਾ ਬੇਟਾ ਇੱਕ ਇਹ ਆਪ ਰਣਦੀਪ ਸਿੰਘ ਇੱਕ ਇਹਦਾ ਫਾਦਰ ਆਪਾਰ ਸਿੰਘ ਗੋਲੀਆਂ ਗੋਲੀਆਂ ਤੇ ਨੱਚੀ ਗੋਲੀਆਂ ਰਣਦੀਪ ਸਿੰਘ ਨੇ ਛੇ ਫੈਰ ਕਿਤੇ ਨਾ ਦੋ ਫੈਰ ਸਾਡੇ ਲੱਗੇ ਆ ਚਾਰ ਫੈਰ ਸਾਡੇ ਲੱਗਣ ਲੱਗੇ ਦੁਬਾਰਾ ਬੋਲੋ ਦੋ ਫੈਰ ਸਾਡੇ ਲੱਗੇ ਆ ਦੋ ਫੈਰ ਚਾਰ ਫੈਰ ਸਾਡੇ ਲੱਗਣ ਲੱਗੇ ਵੇਖ ਸਕਦੇ ਹੋ ਕਿ ਇਹਨਾਂ ਦੇ ਗਰਦਨ ਤੇ ਗੋਲੀ ਵੱਜੀ ਹੈ ਤੇ ਇਸ ਟਾਈਮ ਵੀ ਹੋਸ਼ ਨਹੀਂ ਹੈ ਤੇ ਬੋਲਣ ਦੀ ਹਾਲਤ 'ਚ ਨਹੀਂ ਹੈਗੇ ਭੰਜੀ ਤੁਹਾਡਾ ਨਾ ਕੀ ਹੈ ਮੇਰਾ ਨਾਦਿਕ ਦੀ ਸਕੋਟ ਕਿਹੜਾ ਪਿੰਡ ਹੈ ਭੰਜੇ ਆਪਣਾ ਸਾਡਾ ਪੁੱਤ ਨਾ ਸਕਕੇ ਤੇ ਪੈਂਚੀ ਪਿਛਲੀ ਦਿਨੀ ਹੋਇਆ ਸੀ ਇੱਕ ਕਹਿੰਦੇ ਸੀ ਵੀ ਗੋਈ ਚੱਲੀ ਤੇ ਪਰ ਕੀ ਕਹਿਣਾ ਚਾਹੁੰਦੇ ਜੀ ਹਾਂਜੀ ਸਾਡਾ ਬੇਟਾ ਹੋਵੇ ਪਰ ਸਾਨੂੰ ਇਸ ਬਾਰੇ ਪਤਾ ਨਹੀਂ ਹੈਗਾ ਬਾਹਰ ਕੀ ਗੱਲ ਹੈ ਬੇਟੀ ਦਾ ਨਾਂ ਕੀ ਸੀ ਬੇਟੇ ਦਾ ਨਾਂ ਰਣਦੀਪ ਸਿੰਘ ਤੇ ਕਿਦੋਂ ਆਈ ਕੋਈ ਬੈਸ ਬੁਸ ਹੋਈ ਉਹ ਬਰ ਇੱਥੇ ਆ ਫਾਈਨੈਂਸ ਦਾ ਕੰਮ ਕਰਦਾ ਸੀ ਜੀ ਸਰਪੰਚ ਵੀ ਹੈ ਟਿੱਕ ਕਰਨ ਤੋਂ ਨਾਲੋ ਟਿੱਕੂ ਮੜੀਮੁੱਟੀ ਪਹਿਲੇ ਰਜਸ ਸਿੰਘ ਸੀ ਜੀ ਇਸ ਨੂੰ ਇਸ ਬਾਰੇ ਪਤਾ ਹੀ ਨਹੀਂ ਹੈਗਾ ਸਾਨੂੰ ਤੇ ਸਾਡੇ ਸਰਦਾਰ ਜੀ ਦੇ ਸਾ ਮੈਨੂੰ ਖਾਣਾ ਖਾ ਰੇ ਸੀ ਤੋਂ ਪੂਰ ਦੁਆਰੇ ਗਏ ਸੀ ਲੋਕ ਲਾ ਕੇ ਸਾਡੇ ਸਾਡੇ ਇੱਥੇ ਵੀ ਦੇਖ ਸਕਦੇ ਤੁਸੀਂ ਕੈਮਰੇ ਦੇ ਤੇ ਖਾਣਾ ਖਾ ਕੇ ਉਹ ਹੱਥ ਧੋਣ ਦੇ ਸੀ ਜਿਹੜਾ ਸਰਪੰਚ ਜਿਹੜਾ ਸਾਡका ਸਰਪੰਚ ਸੀ ਨਾ ਉਹਦਾ ਫੋਨ ਆਇਆ ਸੀ ਤੇ ਆ ਗੱਲ ਹੋਈ ਹੈ ਸਾਨੂੰ ਤੇ ਪਤਾ ਨਹੀਂ ਘਰ ਕੁਛ ਨਹੀਂ ਨਾ ਸਾਨੂੰ ਬੇਟੇ ਨੇ ਦੱਸਿਆ ਤੇ ਇਸ ਟਾਈਮ ਬੇਟਾ ਕਿਹੜੀ ਐਸਟੀਐਮ ਪਤਾ ਨਹੀਂ ਸੰਗਿ ਕਿਤੇ ਤੇ ਫਾਦਰ ਸਾਹਿਬ ਉਹਨਾਂ ਨੇ ਤੇ ਉਹ ਫਿਰ ਜਦੋਂ ਪਿੰਡ ਨੇ ਪ੍ਰੈਸ਼ਰਾਈਜ਼ ਕੀਤਾ ਵੀ ਇਹਦੇ ਫਾਦਰ ਦਾ ਵਿੱਚ ਨਹੀਂ ਇਹ ਕਸੂਰ ਹੈਗਾ ਤੇ ਤਾਂ ਵੀ ਉਹਨੂੰ ਇਨਵੋਲ ਕਰੋ ਵਿੱਚ ਅਧਿਕਾਰ ਨੂੰ ਕੀ ਮੰਗ ਕਰਦੇ ਹੁੰਦੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਨਜਾਇਜ਼ ਨਾਲ ਵਿੱਚ ਪਾਇਆ ਗਿਆ ਵੀ ਕੋਈ ਕੈਮਰੇ ਚਾੱਕ ਕਰਕੇ ਵੀ ਇੱਕ ਸਾਖ ਦੇਣੇ ਫਿਰ ਉਹ ਵਿੱਚ ਕੁਝ ਬੋਲੇ ਜਾਂ ਨਹੀਂ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਸਾਨੂੰ ਅਸੀਂ ਤੇ ਆਵਾਜ਼ ਸੁਣੀ ਵਾਰ ਠੀਕ ਹੈ ਠੀਕ ਕੀ ਗਈ ਆ ਤੇ ਇਹਦਾ ਉਹ ਸਾਰਾ ਪਰਿਵਾਰ ਆ ਸਾਰਾ ਪੰਚਾਇਤ ਸਾਹਿਬ ਇਹ ਮੰਗ ਕਰਦੀ ਆ ਕਿ ਇਹਦਾ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਹੋਰ ਕੀ ਕਹਿਣਾ ਸਰਪੰਚ ਸਾਹਿਬ ਜਿਹੜੀ ਇਹਦੇ ਬਾਰੇ ਤੁਸੀਂ ਉਦੋਂ ਸ਼ਿਕਾਇਤ ਨਰਜੀ ਜਣਾ ਐਫ ਆਈ ਆਰ ਦਰਜ ਕਿੱਥੇ ਹੋਈ ਸੀ ਤਾਂ ਕੀ ਉਹਨਾਂ ਰੱਸ਼ ਪਾਈ ਉਹਦਾ ਜੀ ਕੱਲ ਫਿਰ ਉਥੇ ਹਸਪੀਟਲ ਪੁਲਿਸ ਗਈ ਸੀ ਉਹਦੇ ਸ਼ਮਸ਼ੇਰ ਸਿੰਘ ਦੇ ਤੇ ਸਰਿੰਦਰ ਸੋਨੂ ਦੇ ਉਹਨਾਂ ਨੇ ਬਿਆਨ ਦਰਜ ਕੀਤੇ ਆ ਉਦੇ ਆਧਾਰ ਤੇ ਹੀ ਹੁਣ ਅਗਲੀ ਕਾਰਵਾਈ ਕਰਨਗੇ ਜੋ ਵੀ ਉਹ ਪਰਚਾ ਜਿਹੜੇ ਜਿਹੜੇ ਉਹਨਾਂ ਨੇ ਨਾਂ ਲਖਾਏ ਹੋਣਗੇ ਉਦੇ ਆਧਾਰ ਤੇ ਉਹਨਾਂ ਦੀ ਅਰੈਸਟ ਕਰਨਗੇ ਜਿਹੜੇ ਬੰਦੇ ਨਾਂ ਹੋਣਗੇ ਉਹਦੇ ਵਿੱਚ ਪਤਾ ਲੱਗਾ ਵੀ ਹੁਣ ਕਿੰਨੇ ਕਹੜੇ ਅਰੈਸਟ ਹੋਏ ਜੀ ਇੱਕ ਬੰਦਾ ਅਰੈਸਟ ਹੋਇਆ ਜੀ ਅਜੇ ਤੱਕ ਆਪਾਰ ਸਿੰਘ ਕਿੰਨੇ ਤੇ ਪਰਚਾ ਜੀ ਇਹ ਮੇਰੇ ਖਲ ਤਿੰਨ ਬੰਦਿਆਂ ਦੇ ਕਹਿੰਦੇ ਆ ਕਿਹੜੇ ਕਿਹੜੇ ਜਿਹੜੇ ਦੋਸ਼ ਕਿੜਕੜੀ ਜੀ ਆਪਾਰ ਸਿੰਘ ਰਣਵੀਰ ਸਿੰਘ ਤੇ ਇੱਕ ਉਹਦਾ ਰਣਵੀਰ ਸਿੰਘ ਦਾ ਬੇਟਾ ਮਹਤਾਬ ਤਿੰਨ ਦਾ ਨਾਂ ਸਾਹਮਣੇ ਆ ਤੇ ਜਦੋਂ ਸ਼ੂਟ ਕੀਤਾ ਸੀ ਇਹਨਾਂ ਨੇ ਹਰਵਲਨ ਤੇ ਉਦੋਂ ਕੱਲਾ ਮੌਜੂਦ ਸੀ ਕਿ ਤੇ ਨਾਲੇ ਮੌਕੇ ਦੇ ਨਾਲ ਵੀ ਦੋਸ਼ੀ ਸਨ ਨਹੀਂ ਮੈਨੂੰ ਨਹੀਂ ਇਹ ਗੱਲ ਦਾ ਪਤਾ ਕਿਉਂਕਿ ਮੈਂ ਦੂਰ ਸੀਗਾ ਮੈਂ ਉਸ ਟਾਈਮ ਤੇ ਉੱਥੇ ਨਹੀਂ ਸੀ ਬਾਅਦ ਤੇ ਬਾਤ ਚ ਹੀ ਆਇਆ ਵਾਂ ਪਰ ਇਹ ਪਤਾ ਸਾਰਾ ਕਲੀਅਰ ਆ ਵੀ ਰਣਵੀਰ ਸਿੰਘ ਨੇ ਸ਼ੂਟ ਕੀਤਾ ਵਾ ਬਾਕੀ ਮੈਂ ਉਸ ਟਾਈਮ ਤੇ ਮੌਕੇ ਤੇ ਨਹੀਂ ਸੀ ਕੋਈ ਜਿਹੜੀ ਸੱਚਾਈ ਹੈ ਦੂਸਰੇ ਦੋ ਪੀ ਹੈ ਸੁਬੇਦਾਰ ਸੁਖਿੰਦਰ ਸਿੰਘ ਸਾਹਿਬ ਦਾ ਆਰਮੀ ਪਿੰਡ ਨਾਸਰ ਕੇ ਹਾਂਜੀ ਇਹ ਜੋ ਵੀ ਘਟਨਾ ਹੋਈ ਆ ਸਾਡਾ ਤੇ ਬਹੁਤ ਪਿਆਰਾ ਉਹ ਬੱਚਾ ਸੀ ਅਸੀਂ ਉਹਨੂੰ ਸਰਪੰਚੀ ਦੇ ਲੈਣ ਤੇ ਲਿਆਉਂਦਾ ਤੇ ਸਰਪੰਚ ਬਣਾਇਆ ਉਹਨੂੰ ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਦੋਖਿਆ ਰੰਜਸ ਦੇ ਕਾਰਨ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਜੋ ਵੀ ਸਰਪੰਚੀ ਦੀ ਪਿਛਲੀ ਰੰਜਸ ਹੀ ਉਹਦਾ ਕਰਕੇ ਕੋਈ ਕਾਰਨ ਨਹੀਂ ਨਹੀਂ ਲੜਾਈ ਦਾ ਤੇ ਜਿਹੜਾ ਜਿਹੜਾ ਇਹਨੇ ਕੀਤਾ ਬਹੁਤ ਮੂੰਦ ਭਗਾ ਕੀਤਾ ਇਸ ਬੰਦੇ ਨੇ ਇੱਕ ਸੱਚੀ ਜਿਹੜਾ ਆਪਾਂ ਮਾਜੋ ਸਰਪੰਚ ਸਾਹਿਬ ਨੂੰ ਆਪਾਂ ਸਰਸੰਤੀ ਦਾ ਆਪਾਂ ਨੂੰ ਚੁਣਿਆ ਗਿਆ ਇਹ ਤੇ ਸਾਰੀ ਪਿੰਡ ਦਾ ਨਗਰ ਦਾ ਹੀ ਨਾ ਬਹੁਮਤ ਜੀ ਪੂਰੇ ਨਗਰ ਦਾ ਬਹੁਮਤ ਜੀ ਐਸੀ ਹੀ ਪੂਰੇ ਕਾਗਜ਼ ਭਰੇ ਸੀ ਉਹਨਾਂ ਵੀ ਭਰੇ ਜਿੱਦਾਂ ਡੇਟ ਆਉਣੀ ਸੀ ਨਾ ਚੋਣ ਚਾਨ ਲੈਣ ਦੀ ਉਹਨਾਂ ਕਾਗਜ਼ ਵਾਪਸ ਲੈ ਲਏ ਬਸ ਇੱਥੋਂ ਮੁੜ ਕੇ ਫਿਰ ਉਹ ਉਹ ਸਭ ਸਮਝ ਲਓ ਵੀ ਉਹ ਬਣ ਕੇ ਸਰ ਸਰਸੰਤੀ ਨਾਲ ਸਾਜੀ ਜਿੱਦੋਂ ਸਰਸੰਤੀ ਨਾਲ ਬਹੁਮਤ ਹੋ ਗਿਆ ਫਿਰ ਇਹ ਜਿਹੜਾ ਕਾਂਡ ਕੀਤਾ ਕਿਉਂ ਕੀਤਾ ਗਿਆ ਇਹਦੇ ਬਾਰੇ ਇਹ ਕਾਂਡ ਜਿਹੜਾ ਕੀਤਾ ਗਿਆ ਮੁੰਡੇ ਖੁੰਡੇ ਹੀ ਹਾਨੀ ਪਰਵਾਣੀ ਹੀ ਦੋਵੇਂ ਤੇ ਦੇ ਮੱਟ ਵੀ ਇਹ ਤਾਂ ਕੋ ਚੜ ਗਿਆ ਮੈਠਾਂ ਕੋ ਰਹਿ ਗਿਆ ਇਹ ਦੂਸਰੇ ਬੰਨੇ ਦੂਜੇ ਸਰਪੰਚ ਨਾਲ ਸੀਗਾ ਕਾਰਨ ਆਹੀ ਇਹਦਾ ਅਸਲੀ ਸੱਚ ਬਸ ਠੀਕ ਹੈ ਤੁਲਦੀਪ ਸਿੰਘ ਆ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਨਾਸਰ ਕੰਦ ਦਾ ਹਾਕਾ ਸਰਪੰਚ ਨਾਸਰ ਕੰਦ ਤੇ ਕੀ ਮਸਲਾ ਕੀ ਆਪਣੇ ਉਦੋਂ ਗੋਲੀ ਕਾਂਡ ਹੋਇਆ ਸੀ ਮਸਲਾ ਕੁਛ ਨਹੀਂ ਕੋਈ ਮਾਮੂਲੀ ਤਕਰਾਰ ਤੋਂ ਹੀ ਇਹ ਕੋਈ ਸਰਕਾਰੀ ਜਿਹਦਾ ਹਦਾਇਤਾ ਨੇ ਸੰਪੰਨ ਕਿੰਨੇ ਰੇਗਸਕੀਮ ਦੇ ਵਿੱਚ ਕੋਈ ਇਹਨਾਂ ਨੇ ਕੋਈ ਐਪ ਬਣਾਉਣੀ ਹੁੰਦੀ ਹੈ ਲੋਕੇਸ਼ਨ ਦਿੱਤੀ ਹੁੰਦੀ ਹੈ ਉਹਨਾਂ ਨੇ ਸਰਕਾਰ ਨੇ ਕਿ ਉੱਥੇ ਜਾ ਕੇ ਲੋਕੇਸ਼ਨ ਜਿਹੜੀ ਹੈ ਉਹ ਬਣਾ ਕੇ ਸਾਨੂੰ ਭੇਜੋ ਉਹ ਰੋਜ ਦੀ ਤਰ੍ਹਾਂ ਹੀ ਸ਼ਮਸ਼ੀਰ ਸਿੰਘ ਜਿਹੜਾ ਉਹ ਸ਼ਾਮ ਨੂੰ ਜਦੋਂ ਉਹਨੂੰ ਸਰਕਾਰੀ ਦਫ਼ਤਰ ਤੋਂ ਫੋਨ ਆਇਆ ਉਹ ਲੋਕੇਸ਼ਨ ਬਣਾਉਣ ਲਈ ਜਿੱਥੇ ਲੋਕੇਸ਼ਨ ਉਹਨਾਂ ਜਗ੍ਹਾ ਸਿਲੈਕਟ ਕੀਤੀ ਆ ਉੱਥੇ ਉਹ ਆਪਣੀ ਲੋਕੇਸ਼ਨ ਬਣਾਉਣ ਗਿਆ ਵਾ ਜਦੋਂ ਉੱਥੇ ਤੁਰਨ ਲੱਗਿਆ ਵਾ ਤੇ ਰਣਵੀਰ ਸਿੰਘ ਨੇ ਉਹਦੇ ਅੱਗੋਂ ਦੀ ਉਹ ਸਕੂਟਰ ਮੋਟਰਸਾਈਕਲ ਤੇ ਜਿਹੜੇ ਵਾਇਕਤੇ ਸੀਗਾ ਉਹਦੇ ਅੱਗੋਂ ਦੀ ਕੰਢਿਆ ਉਹਨੇ ਤੇ ਉਥੋਂ ਕੋਈ ਉਹਨਾਂ ਦਾ ਆਪਸ ਦੇ ਵਿੱਚ ਕੋਈ ਟਕਰਾਅ ਜਿਹਾ ਹੋ ਗਿਆ। ਉਹ ਹੁਣ ਉਹਨੂੰ ਪਤਾ ਵਾ ਉਹਨਾਂ ਨੂੰ ਕੀ ਉਹਨਾਂ ਨੇ ਗੱਲ ਹੋਈ ਆ। ਉਥੋਂ ਥੋੜੇ ਟਕਰਾਅ ਤੋਂ ਬਾਅਦ ਕੋਈ ਉਹਨੂੰ ਰਣਬੀਰ ਸਿੰਘ ਨੇ ਇਹਨੂੰ ਸ਼ਮਸ਼ੇਰ ਸਿੰਘ ਨੂੰ ਕੋਈ ਗਾਲੀ-ਗਲੋਚ ਕੀਤਾ। ਇਹ ਅੱਗੇ ਜਾ ਕੇ ਇਹਨੇ ਪੁਲਿਸ ਨੂੰ ਉਥੋਂ ਆ ਗਿਆ ਟੱਕਰ ਕੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਜਿਹੜੀ ਸੀ ਤੁਹਾਨੂੰ ਪਤਾ ਜੰਗਲਾ ਮਾਹੌਲ ਚੱਲ ਰਿਹਾ ਪੁਲਿਸ ਜਿਹੜੀ ਆ ਸ਼ਾਮ ਨੂੰ ਬਿਜੀ ਹੋ ਜਾਂਦੀ ਡਿਊਟੀਆਂ ਲੱਗ ਜਾਂਦੀਆਂ ਉਹਨਾਂ ਨੇ ਕਿਹਾ ਅਸੀਂ ਸਵੇਰੇ ਆ ਕੇ ਗੱਲ ਕਰਾਂਗੇ ਉਹਨੇ ਕਿਹਾ ਚਲੋ ਠੀਕ ਆ ਕੋਈ ਗੱਲ ਨਹੀਂ ਮੈਂ ਸਵੇਰੇ ਜਿਹੜੀ ਆ ਆਪੇ ਰੋਡ ਦੇ ਦਊਗਾ ਤੋਂ ਵਾਪਸ ਉਥੋਂ ਆ ਗਿਆ ਵਾ ਤੇ ਵਾਪਸ ਆਉਂਦੇ ਆਉਂਦੇ ਨੇ ਅਲੀਆਲ ਤੋਂ ਮੈਨੂੰ ਫੋਨ ਕੀਤਾ ਵਾ ਕਿ ਮੈਨੂੰ ਇਹਨੇ ਰਵੀਰ ਸਿੰਘ ਦਾ ਮਾੜਾ ਚੰਗਾ ਬੋਲਿਆ ਵੀ ਤੁਸੀਂ ਚਾਚਾ ਜੀ ਉਹਨਾਂ ਨਾਲ ਉਹਦੇ ਫਾਦਰ ਨਾਲ ਗੱਲ ਕਰਿਓ ਮੈਂ ਜਿਹੜਾ ਘਰ ਦਾ ਮੈਂ ਉਸੇ ਵਾਲੇ ਤੁਰੰਤ ਕੋਈ 4:30 ਦਾ 8:00 ਕਵੇ ਦਾ ਟਾਈਮ ਸੀ ਆ ਨੋ ਸੋਰੀ ਉਹਦੇ ਫਾਦਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਤੁਹਾਡੇ ਬੇਟੇ ਨੇ ਉਹਦੇ ਨਾਲ ਕੋਈ ਵਿਦਿੱਕੀ ਕੀਤੀ ਆ ਤੁਹਾਨੂੰ ਥੋੜਾ ਸਮਝਾਓ ਤੁਹਾਡੀ ਕੋਈ ਇਹਨਾਂ ਕੋਈ ਵੰਡ ਵਿਹਾਰ ਨਹੀਂਗਾ ਤੇ ਨਾ ਇਦਾਂ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਤੇ ਬਾਕੀ ਬਖੋ ਆ ਰਿਹਾ ਆਪਣੀ ਗੱਡੀ ਤੇ ਉਹਨੇ ਤੁਹਾਡੇ ਸਾਹਮਣੇ ਉਹਦੀ ਹੈਗੀ ਆ ਗਾਰਜਾ ਉਹਨੇ ਉੱਥੇ ਗੱਡੀ ਲਾਉਣੀ ਆ ਤੇ ਤੁਸੀਂ ਉੱਥੇ ਖੜ੍ਹਜੋ ਗੇਟ ਦੇ ਵਿੱਚ ਕੋਈ ਝਗੜਾ ਨਾ ਮੁੰਡਾ ਕਰੇ ਇਦਾਂ ਠੀਕ ਆ ਮੈਂ ਘਰੇ ਜਾ ਮੈਂ ਕੋਈ ਨਹੀਂ ਮੈਂ ਹੁਣੇ ਉਸੇ ਵਾਲੇ ਗੇਟ ਤੇ ਜਾਂਦਾ ਤੇ 10 ਮਿੰਟ ਬਾਅਦ ਹੀ ਉੱਥੇ ਗੋਲੀਆਂ ਦੀ ਆਵਾਜ਼ ਆਈ ਆ ਲਾਗੇ ਸਾਰੇ ਲੋਕਾਂ ਨੇ ਸੁਣੀਆਂ ਵਾਂ ਸਾਡੇ ਉਥੋਂ ਤੱਕ ਆਵਾਜ਼ ਗਈ ਜੀ ਘਰ ਤੱਕ ਤੇ ਲੱਗ ਉਹਨਾਂ ਨੇ ਮੈਨੂੰ ਫੋਨ ਕੀਤਾ ਇਸੇ ਸ਼ਮਸ਼ੀਰ ਸਿੰਘ ਨੇ ਫੋਨ ਕੀਤਾ ਵਾ ਕਿ ਚਾਚਾ ਇਹ ਭੰਜੋ ਛੇਤੀਆਂ ਦਾ ਗੋਲੀਆਂ ਮਾਰਤੀਆਂ ਗੋਲੀਆਂ ਚੱਲ ਗਈਆਂ ਉਥੋਂ ਮੈਂ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਫਟਾਫਟ ਉਹਨੂੰ ਗੱਡੀ ਦੇ ਵਿੱਚ ਪਾ ਕੇ ਬਟਾਲੇ ਹਸਪੀਟਲ ਲੈ ਗਿਆ ਉਥੋਂ ਅੱਗੇ ਫਿਰ ਗੁਰਦਾਸਪੁਰ ਤੇ ਅਮਰਸਰ ਲੈ ਗਿਆ ਤੇ ਇੱਥੇ ਆ ਕੇ ਪਤਾ ਕੀਤਾ ਮੈਂ ਕਿ ਕੀ ਨੁਕਸਾਨ ਆ ਕਿੰਨੇ ਸ਼ਮਸ਼ੀਰ ਨੇ ਹੀ ਪੇਟ 'ਚ ਗੋਲੀ ਲੱਗੀ ਆ ਜਿਹੜਾ ਨਾਲ ਸ੍ਰਿੰਦਰ ਕੁਮਾਰ ਆ ਸੁਣੋ ਉਹਦੇ ਵੀ ਮੋਢੇ ਦੇ ਸੱਜੇ ਮੋਢੇ ਦੇ ਵਿੱਚ ਗੋਲੀ ਲੱਗੀ ਆ ਤੇ ਇਹ ਦੋਵੇਂ ਜਿਹੜੇ ਬੰਦੇ ਜ਼ਖਮੀ ਆ ਤੇ ਇਹਨਾਂ ਨੂੰ ਗੱਡੀ ਭਾ ਕੇ ਤੁਰੰਤ ਅੰਮ੍ਰਿਤਸਰ ਦੇ ਵਿੱਚ ਉੱਥੇ ਲੈ ਗਏ ਜਿਹਨਾਂ ਦਾ ਅੱਜ ਮੇਰੇ ਖਿਆਲ ਸੇਰੀਅਸ ਕੇਸ ਆ ਅਜ ਉਹਨਾਂ ਦੇ ਅਪ੍ਰੈਸ਼ਨ ਵੀ ਹੋ ਰਹੇ ਆ ਇਹ ਜਿਹੜੀਆਂ ਗੋਲੀਆਂ ਜਿਹੜੀਆਂ ਉਹ ਕੱਢੀਆਂ ਨਹੀਂ ਗਈਆਂ ਉਹਦੇ ਬੋਡੀ ਦੇ ਵਿੱਚੋਂ ਤੇ ਹੁਣ ਅਗਲੀ ਕਾਰਵਾਈ ਇਹੋ ਹੀ ਆ ਪਰਿਵਾਰ ਮੰਗ ਕਰਦਾ ਵਾ ਸਾਰੀ ਪੰਚਾਇਤ ਬੈਠੀ ਆ ਉਹਨਾਂ ਦੇ ਪਰਿਵਾਰ ਬੈਠਾ ਵਾ ਬੀਬੀ ਹਰਪ੍ਰੀਤ ਬੈਠੀ ਆ ਮੌਜੂਦਾ ਸਰਪੰਚ ਆ ਸਾਡੇ ਪਿੰਡ ਦੇ ਤੇ ਉਹ ਪਰਿਵਾਰ ਇਹ ਹੀ ਮੰਗ ਕਰਦਾ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਏ ਪ੍ਰਸ਼ਾਸਨ ਤੋਂ ਮੰਗ ਕਰਦਾ ਵਾ ਕਿ ਇਹ ਸਾਨੂੰ ਇਸ ਦਾ ਜਿਹੜਾ ਜਿਆ ਸਾਡੇ ਨਾਲ ਹੋਈ ਆ ਵੇਖੋ ਜੀ ਇੱਕ ਪਰਿਵਾਰ ਦਾ ਮੁਖੀ ਆ ਪਿੰਡ ਦਾ ਮੁਖੀ ਆ ਪਰਿਵਾਰ ਦਾ ਮੁਖੀ ਆ ਕਾਰੋਬਾਰੀ ਬੰਦਾ ਵਾ ਤੇ ਉਹਦੇ ਸਿੱਧਾ ਸਿੱਧੀ ਸ਼ੂਟ ਕੀਤੀ ਗਈ ਆ ਕੋਈ ਲਿਹਾਜ਼ ਨਹੀਂ ਕੀਤਾ ਜੰਨੀਆਂ ਉਹਦੇ ਉਹਦੇ ਵਿੱਚ ਹੀ ਰਵਾਲਵਰ ਦੇ 6 ਦੀਆਂ 6 ਗੋਲੀਆਂ ਨੇ ਆ ਕਰਤੀਆਂ ਉਹ ਪਰਿਵਾਰ ਨਾਲ ਗੁਰੂ ਆਉਂਦਾ ਸੀ ਉਹਨਾਂ ਨੂੰ ਆਜੇ ਆ ਸਕਦੀ ਹੈ ਨਾ ਸਾਨੂੰ ਤੇ ਕੋਈ ਨਹੀਂ ਨਾ ਪਤਾ ਵੀ ਕੀ ਸੀ ਕੀ ਨਹੀਂ ਲਾਇਸੈਂਸ ਵੀ ਜਰੂਰ ਬਣਾਇਆ ਹੋਏਗਾ ਉਹਨੇ ਤੇ ਪਰ ਉਹਦੀ ਪੌਂਛਣ ਜਿਹੜੀ ਉਹ ਪੁਲਿਸ ਹੀ ਕਰ ਸਕਦੀ ਹੈ ਵੀ ਕਿਹੜਾ ਹਸਲਾ ਕਿਹੜੇ ਰੌਣ ਚੱਲੇ ਆ ਸਰ ਜੀ ਕੋਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਪਾਂ ਇਹਦੇ ਬਾਰੇ ਵਿੱਚ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਸਾਰੀ ਪੰਚਾਇਤ ਤੇ ਸਾਰਾ ਨਗਰੀਏ ਮੰਗ ਕਰਦਾ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਮਦ ਭਾਗੀ ਘਟਨਾ ਵਾਪਰੀ ਆ ਜੇ ਤੱਕ ਅਸੀਂ ਇਦਾਂ ਦੀ ਕੋਈ ਘਟਨਾ ਅਜ ਤੱਕ ਨਾਸਰ ਕੰਦੇ ਵਿੱਚ ਅਸੀਂ ਨਹੀਂ ਕਦੇ ਵੇਖੀ ਕਿ ਜਿਹੜੀ ਕੋਈ ਵੀ ਗੱਲ ਨਾ ਮਰਦੇ باوجودਵੇਂ ਮਾੜੀ ਰੰਜਿਸ਼ ਤੋਂ ਉੱਠ ਕੇ ਸੁਧੀ ਗੋਲੀਆਂ ਕਿਵੇਂ ਮਾਰ ਦਿੰਨੀਆਂ ਇਹ ਬਹੁਤ ਵੱਡਾ ਪਾਵਰ ਪਾਣਾ ਤੇ ਅਸਾਰ ਤੇ ਹਰ ਇੱਕ ਬੰਦੇ ਨੇ ਆਪਣੀ ਹਫਾਜਤਾਂ ਤੇ ਲਾਇਸੈਂਸੀ ਬਣਾਏ ਆ ਕਦੇ ਵੀ ਕੋਈ ਇਦਾਂ ਦਾ ਕੋਈ ਸਾਡੇ ਪਿੰਡ ਦੇ ਕਦੇ ਕੋਈ ਵਾਕਿਆ ਨਹੀਂ ਹੋਇਆ ਇਹ ਪਹਿਲਾ ਜਿਹੜਾ ਵਾਕਿਆ ਹੋਇਆ ਬਹੁਤ ਨਿੰਦਣਯੋਗ ਦਾ ਸਾਰਾ ਪਿੰਡ ਇਸ ਦੀ ਨਿੰਦਿਗਾਰ ਕਰਦਾ ਵਾ ਇਹ ਬੜੀ ਮਾੜੀ ਗੱਲ ਹੋਈ ਆ ਸ਼ਮਸ਼ੇਰ ਸਿੰਘ ਦੇ ਛੋਟੇ ਛੋਟੇ ਬੱਚੇ ਆ ਆਪਣਾ ਕਾਰੋਬਾਰ ਕਰਦਾ ਵਾ ਕਿਸੇ ਨੂੰ ਕੋ ਮਾੜੀ ਨਹੀਂ ਚੰਗੀ ਨਹੀਂ ਸਾਰਾ ਪਿੰਡ ਇਸ ਗੱਲ ਦਾ ਗਵਾਹੀ ਧਰਦਾ ਵਾ ਤੇ ਨਿਯਾਜ ਹੋਈ ਉਹਦੇ ਨਾਲ ਤਕਾ ਹੋਇਆ ਬਹੁਤ ਜ਼ਿਆਦਾ ਅਸੀਂ ਇਹ ਮੰਗ ਕਰਦੇ ਆਂ ਵੀ ਜੋ ਵੀ ਬੰਦੀ ਕਾਰਵਾਈ ਹੋ ਕੀਤੀ ਹੋਵੇ ਥੋੜੀ ਅੱਛੀ ਬੋਲੀ ਤੇ ਕੀ ਮਸਲਾ ਕੀ ਹੋਇਆ ਅੱਜ ਜਿਹੜਾ ਆਪਣੇ ਬੱਚੇ ਦੇ ਉੱਪਰ ਸ਼ੂਟ ਕੀਤਾ ਗਿਆ ਦੋਸ਼ਾਂ ਨੂੰ ਕੀ ਕਾਰਨ ਪਤਾ ਨਹੀਂ ਲੱਗਾ ਜੀ ਇਹ ਕਿਹੜੀ ਗੱਲਾਂ ਕੀਤਾ ਗਿਆ ਵਾ ਅਸੀਂ ਇਹੋ ਜੇ ਬੰਦੇ ਨਹੀਂ ਤੇ ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਹੋ ਸਰਕਾਰ ਤੋਂ ਆ ਜਾਏ ਉਹ ਮਾਸ਼ਾਅੱਲਾ ਉਹ ਚੱਕਰ ਨੂੰ ਮਾਨੂੰ ਮਨ ਇਨਸਾਫ ਦੋ ਆ ਜਾਏ ਕਿਹੜਾ ਪਿੰਡ ਜੀ ਸਰਕੇ ਕੀ ਗੱਲ ਕੀ ਹੋਇਆ ਆਪਣੇ ਬੇਟੇ ਤੇ ਜਿਹੜਾ ਗੋਲੀਆਂ ਦਾ ਕਾਂਡ ਕੀਤਾ ਮਾਰੀ ਗਈ ਗੋਲੀ ਦਾ ਸਾਨੂੰ ਤਾਂ ਕੋਈ ਪਤਾ ਨਹੀਂ ਬਾਹਰ ਕਿਤੇ ਮਾੜਾ ਮੋਟਾ ਝਗੜੇ ਤੇ ਆਪਣੇ ਘਰ ਆਣ ਕੇ ਤੇ ਉਹ ਇਹ ਗੈਰੇਜ ਵਿੱਚ ਗੱਡੀ ਲਾਉਣਦੇ ਆ ਤੇ ਉਹਨਾਂ ਨੇ ਉਨੇ ਸ਼ੂਟ ਕਰ ਦਿੱਤੀ ਆ ਗੋਲੀਆਂ ਛੇੜੀਆਂ ਛੇ ਕੱਢ ਦਿੱਤੀਆਂ ਤੇ ਦੋ ਜਣਿਆਂ ਨੂੰ ਲੱਗ ਗਿਆ ਸ਼ਮਸ਼ੇਰ ਨੂੰ ਵੀ ਲੱਗ ਗਿਆ ਤੇ ਸਰਿੰਦਰ ਕੁਮਾਰ ਨੂੰ ਵੀ ਲੱਗ ਗਿਆ ਪੀਜੀ ਕੋਈ ਪੁਰਾਣੀ ਰੰਜਿਸ਼ ਸੀ ਕਿ ਜਾਂ ਸਾਡੀ ਕੋਈ ਰੰਜਿਸ਼ ਨਹੀਂ ਸੀ ਇਹ ਬਿਲਕੁਲ ਠੀਕ ਸਾਡਾ ਤੇ ਉਹ ਹੀ ਆਪੇ ਹੀ ਅਮੂ ਸਾਹਮਣੇ ਸਾਡੇ ਘਾਰੇ ਜਿਹਾ ਜਾਂ ਉਹਨਾਂ ਦਾ ਘਰ ਪਾਸ ਤੇ ਇਸ ਵਜ੍ਹਾ ਨਾਲ ਤੁਹਾਨੂੰ ਪਤਾ ਅੱਜ ਕੱਲ੍ਹ ਚੜ੍ਹਿਆ ਜਿਹੜਾ ਕੇ ਦੀ ਗੁੱਡੀ ਚੜਹੀ ਜਾਵੇ ਦੇਖ ਕੇ ਬਰਦਾਸ਼ਤ ਨਹੀਂ ਕਰਦੇ ਫੋਟੋ ਸੀ ਕੀ ਮੰਗ ਕਰਦੇ 5765 ਮੰਗ ਇਹ ਕਰਨੇ ਆ ਕਿ ਜੋ ਨਿਆ ਵਾਲੇ ਖਾਲੇ ਸੈਨ ਉਹਦਾ ਨਿਆ ਮਿਲਦਾ ਚਾਹੀਦਾ ਬਸ ਠੀਕ ਹੈ ਉਦੋਂ ਸੋਲ ਕਿਤਾ ਫਾਇਰ ਕਿਤੇ ਵਰਕੀ ਕੀ ਕਰੇ ਬੇਟੇ ਹਾਂਜੀ ਜੀ ਮੇਰਾ ਨਾਮ ਦਸ਼ਿੰਦਰ ਕੋਲ ਜੀ ਇਹ ਮੰਗਤ ਹੈ ਕਿ ਸਾਡੀ ਕੋਈ ਜਾਣਕਾਰੀ ਨਹੀਂ ਚਾਹੀਦੀ ਨਾ ਉਹ ਕਦੇ ਚੱਲਦਾ ਉਹ ਕਦੇ ਨਾ ਆ ਕੇ ਜੀਣਾ ਮਤ ਹੈ ਤੇ ਮੈਂ ਇਹਨਾਂ ਸਰਕਾਰ ਤੋਂ ਭੋਗਿਆ ਜੀ ਦੀ ਕਥੀ ਸੁਣੀ ਜੀ ਇੱਕ ਮਿੰਟ ਪਾ ਜੀ ਅਨੀ ਕਿਸੇ ਨੇ ਗੋਲੀ ਚੀਤੀ ਤੇ ਕਿਦੋਂ ਚਲਾਈ ਕਿਤੇ ਕੀ ਕਾਰਨ ਤੇ ਕਿਉਂ ਹੋਇਆ ਜੀ ਇਹ ਕਾਰਨ ਨਸਰ ਕੇ ਗੋਲੀ ਕਲੀ ਸ਼ਮ ਸ਼ੇਰ ਸਿੰਘ ਦੇ ਬਿਆਨ ਤੇ ਮਕਰਵਾ ਦਰਜ ਰਜਿਸਟਰ ਕਰ ਦਿੱਤਾ ਜਮਾ ਤਿੰਨ ਜਾਣੇ ਦੇ ਖਲਾਫ ਮਕਰਮਾ ਨੰਬਰ 42 95 ਕਿ 109 ਬੀ ਐਨ ਅਸਰ 25 ਲੱਖ ਦੇ ਤੇ ਕਰਮਚਾਰ ਦੇ ਰਜਿਸਟਰ ਕਰਤਾ ਰਹੇ ਦੀਪ ਸਿੰਘ ਪਰਸਨ ਤੇ ਮਹਤਾਬ ਸਿੰਘ ਦੇ ਖਿਲਾਫ ਉਹਦੇ ਵਿੱਚ ਇੱਕ ਜਣਾ ਜਿਹੜਾ ਆਫਸਰ ਨੇ ਨੂੰ ਗ੍ਰਿਫਤਾਰੀ ਕਰਕੇ ਅੱਜ ਜੇਲ੍ਹ ਚ ਭੇਜ ਦਿੱਤਾ ਦੂਜੇ ਦੋ ਰਹਿੰਦੇ ਆ ਉਹ ਵੀ ਗ੍ਰਿਫਤਾਰ ਕਰਕੇ ਜੇਲ੍ਹ ਭੇਜੀ ਜਾਣਗੇ